ਸਤਿਗੁਰ ਸਾਹਿਬ ਸੱਚਾ ਸਾਈ, ਦਾਤੇ ਦਾਤ ਨਾ ਪੁੱਜਣੀ। ਲੱਖਾਂ ਦੁਨੀਆ ਦੇ ਦਾਤੇ ਦਾਨ ਪੁੰਨ ਕਰਨ ਵਾਲੇ ਹੋਣ, ਪਰ ਉਹਨਾਂ ਦੀ ਦਾਤ ਗੁਰੂ ਨਾਨਕ ਦੇ ਬਰਾਬਰ ਤਾਂ ਨਹੀਂ ਨਾ ਹੋ ਸਕਦੀ ਹੈ। ਗੁਰਾਂ ਦਾ ਤਾਂ ਪਿਆਰ ਹੀ ਵੱਖਰਾ ਹੈ, ਸਮਝ ਵਿੱਚ ਆ ਜਾਵੇ। ਦਾਤੇ ਦਾਤ ਨਾ ਪੁੱਜਣੀ, ਸਤਿਗੁਰ ਦਾਤਾ ਸੱਚ ਦ੍ਰਿੜਾਈ। ਤੇ ਸੱਚ ਕੀ ਹੈ? ਪਾਤਸ਼ਾਹ ਤੇ ਨਾਮ ਦ੍ਰਿੜਾਉਂਦੇ ਨੇ, ਤੇ ਦੁਨੀਆ ਦੇ ਦਾਤੇ ਮਾਇਆ ਦ੍ਰਿੜਾਉਂਦੇ ਨੇ, ਤੇ ਮਾਇਆ ਗਰਭ ਜੋਨਾਂ ਵਿੱਚ ਪਾਉਂਦੀ ਹੈ, ਤੇ ਨਾਮ ਗਰਭ ਜੋਨਾਂ ਚੋਂ ਕੱਢਦਾ ਹੈ। ਗੁਰੂ ਪਾਤਸ਼ਾਹ ਦੀ ਤੁਸੀਂ ਬਰਾਬਰੀ ਨਹੀਂ ਕਿਸੇ ਨਾਲ ਕਰ ਸਕਦੇ। ਇਹ ਸਾਡੀ ਮੂਰਖਤਾ ਹੀ ਹੈ ਜੇ ਕੁਛ ਅਸੀਂ ਐਸਾ ਕਰੀਏ, ਠੀਕ ਹੈ ਨਾ ਜੀ? ਤੋ ਪਾਤਸ਼ਾਹ ਦਾ ਦਾਤੇ ਦਾਤ ਨਾ ਪੁੱਜਣੀ। ਸਾਰੀ ਦੁਨੀਆ ਦੇ ਦਾਤੇ ਇਕੱਠੇ ਕਰ ਲਓ ਦਾਨ ਪੁੰਨ ਕਰਨ ਵਾਲੇ, ਤੇ ਉਹਨਾਂ ਦਾ ਸਾਰਿਆਂ ਦਾ ਧਨ ਦੌਲਤ ਜਿੰਨਾ ਦਾਨ ਕਰਦੇ ਨੇ ਉਹ ਇਕੱਠਾ ਕਰ ਲਵੋ। ਜਿੱਥੇ ਇੰਨੇ ਦੁਨੀਆ ਦੇ ਧਨ ਤੇ ਦੌਲਤ ਦੇ ਨਾਲ ਨਹੀਂ ਤੂੰ ਪਹੁੰਚਣਾ, ਉੱਥੇ ਗੁਰੂ ਨਾਨਕ ਦਾ ਇੱਕ ਬਚਨ ਪਹੁੰਚਾ ਦੇਵੇਗਾ। ਉੱਥੇ ਕੀ ਹੈ? ਗੁਰੂ ਨਾਨਕ ਦਾ ਇੱਕ ਬਚਨ। ਇਹਨਾਂ ਦੀਆਂ ਦਾਤਾਂ ਦੀ ਕੱਟ ਵੱਢ ਹੋ ਸਕਦੀ ਹੈ, ਪਰ ਗੁਰ ਕਾ ਵਚਨ ਸਦਾ ਅਵਿਨਾਸ਼ੀ, ਗੁਰ ਕੇ ਵਚਨ ਕਾਟੀ ਜਮ ਫਾਸੀ। ਗੁਰ ਕਾ ਵਚਨ ਜੀ ਕੇ ਸੰਗ, ਗੁਰ ਕੇ ਵਚਨ ਰਚੇ ਰਾਮ ਕੈ ਰੰਗ। ਜੋ ਗੁਰ ਦੀਆ ਸੋ ਮਨ ਕੇ ਕਾਮ। ਦੁਨੀਆ ਦੇ ਦਾਤਿਆਂ ਦਾ ਤੇਰੇ ਸਰੀਰ ਤੱਕ ਹੀ ਆਏਗਾ, guru ਦਾ ਦਿੱਤਾ ਤੇਰੇ ਮਨ ਦੇ ਨਾਲ ਹੈ। ਤੋ ਪਾਤਸ਼ਾਹ ਇੱਥੇ ਸਾਨੂੰ ਇਹੀ ਸਮਝਾ ਰਹੇ ਨੇ ਕਿ ਦਾਤੇ ਦਾਤ ਨਹੀਂ। ਅਸੀਂ ਥੋੜ੍ਹੀ ਜਿਹੀ ਕਿਸੇ ਦੀ ਵਿਭੂਤੀ ਨੂੰ ਦੇਖ ਕੇ ਕਹਿ ਦਿੰਦੇ ਹਾਂ, ਨਹੀਂ ਇਹ ਬੰਦਾ ਬੜਾ ਦਾਤਾ ਹੈ। ਕੀ ਹੈ ਇਹ ਬੰਦਾ ਬੜਾ ਦਾਤਾ ਹੈ। ਇਹ ਦਾਤਾ ਆਇਆ ਕੌਣ ਹੈ ਇਸ ਸ੍ਰਿਸ਼ਟੀ ਤੇ? ਇਸ ਦਾਤੇ ਨੂੰ ਭੇਜਿਆ ਕਿਸਨੇ ਹੈ? ਬੋਲੋ। ਦਾਤਾ ਤੇ ਉਹ ਹੈ ਜਿਸ ਨੇ ਤੈਨੂੰ ਮਨੁੱਖਾ ਦੇਹੀ ਦਾਨ ਕੀਤੀ ਹੈ ਚੁਰਾਸੀ ਦੇ ਵਿੱਚੋਂ ਕੱਢ ਕੇ, ਉਹ ਦਾਤੇ ਨੂੰ ਯਾਦ ਕਰੋ। ਤੂੰ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਓ। ਉਸ ਤੋਂ ਲੈ ਕੇ ਦਾਤਾ ਤੇ ਉਸੇ ਦੇ ਅੱਗੇ ਦਿਖਾਉਣੀਆਂ, ਇਹ ਮੂਰਖਤਾ ਹੀ ਹੈ। ਇਹ ਕੀ ਹੈ? ਮੂਰਖਤਾ ਹੀ ਹੈ। ਦਾਤੇ ਦਾਤ ਨਾ ਪੁੱਜਣੀ, ਸਤਿਗੁਰ ਦਾਤਾ ਸੱਚ ਦ੍ਰਿੜਾਈ।
ਵੈਦ ਨ ਪੂਜਣ ਵੈਦਗੀ, ਸਤਿਗੁਰ ਹਉਮੈ ਰੋਗ ਮਿਟਾਈ। ਵੈਦ ਤਾਂ ਤੁਹਾਡਾ ਫੋੜਾ ਠੀਕ ਕਰ ਸਕਦੇ ਨੇ, ਬੁਖਾਰ ਠੀਕ ਕਰ ਸਕਦੇ ਨੇ, ਠੀਕ ਹੈ ਨਾ ਜੀ। ਪਰ ਜਿਹੜਾ ਇਹ ਹਉ ਦਾ ਰੋਗ ਲੱਗਿਆ ਹੈ, ਇਹ ਤਾਂ ਵੈਦ ਨੂੰ ਵੀ ਲੱਗਿਆ ਹੁੰਦਾ ਹੈ। ਕੀ ਆਖਿਆ ਸੀ ਗੁਰੂ ਨਾਨਕ ਪਾਤਸ਼ਾਹ ਜੀਆਂ ਨੇ? ਵੈਦ ਬੁਲਾਇਆ ਵੈਦਗੀ ਪਕੜ ਟੰਡੋਲੇ ਬਾਂਹ, ਭੋਲਾ ਵੈਦ ਨ ਜਾਣੀ ਕਰਕ ਕਰੇਜੇ, ਤੈਨੂੰ ਰੋਗ ਦਾ ਹੀ ਨਹੀਂ ਪਤਾ ਵੈਦਾ। ਤੋ ਬੜਾ ਕੁਛ ਦੇਖ ਲਿਆ ਸੀ, ਕਿਉਂਕਿ ਮਹਾਰਾਜ ਬਿਲਕੁਲ ਸਰੀਰ ਨੂੰ ਆਪ ਸ਼ੀ ਅਫੁਰ ਅਵਸਥਾ ਸੁਨ ਸ਼ਨ ਆਪ ਤਾਂ ਉਹਨੂੰ ਕਰਨਾ, ਉਹ ਤਾਂ ਉਹਨਾਂ ਦੀ ਖੇਡ ਹੈ ਨਾ। ਇੱਥੋਂ ਤੱਕ ਵੀ ਵੈਦ ਨੇ ਕਹਿ ਦਿੱਤਾ ਸੀ ਕਿ ਮਾਤਾ ਪਿਤਾ ਨੂੰ ਇਹਦੀ ਨਬਜ ਨਹੀਂ ਚੱਲ ਰਹੀ। ਬੋਲੋ, ਸਾਰੇ ਸੰਸਾਰ ਦੀਆਂ ਨਬਜ਼ਾਂ ਚਲਾਉਣ ਵਾਲੇ ਦੇ ਅੱਜ ਕੀ ਕਹਿ ਰਹੇ ਨੇ, ਇਹ ਵੈਦ, ਇਹ ਸਾਡੀ ਵੈਦਗੀ ਹੈ। ਬੋਲੋ ਕੀ ਹੈ, ਇਹਦੀ ਤਾਂ ਨਬਜ ਹੀ ਨਹੀਂ ਚੱਲਦੀ ਹੈ। ਤੇ ਘਰ ਦਾ ਮਾਹੌਲ ਕਿਹੋ ਜਿਹਾ ਹੋ ਗਿਆ ਸੀ। ਤੇ ਪਾਤਸ਼ਾਹ ਜੀਆਂ ਨੇ ਮੁੜ ਕੇ ਕੀ ਆਖਿਆ, ਕਹਿੰਦੇ ਵੈਦਾ ਜਿਲੇ ਬੋਲੇ ਨੇ ਤੇ ਹੈਰਾਨ ਹੋ ਗਿਆ। ਤੇ ਕੀ ਆਖਿਆ, ਕਹਿੰਦੇ ਜਰਾ ਆਪਣਾ ਕੰਨ ਲਾਗੇ ਨੂੰ ਕਰ। ਜਿਸ ਵੇਲੇ ਕੰਨ ਕੋਲ ਨੂੰ ਕੀਤਾ, ਜਿੱਥੋਂ ਵੈਦ ਨੇ ਐ ਫੜਿਆ ਸੀ ਐ ਕਰਕੇ ਦੇਖਦੇ ਆ ਨਾ, ਉਹੀ ਜਗ੍ਹਾ ਜਦੋਂ ਐ ਕੰਨ ਦੇ ਨਾਲ ਲਾਈ ਤੇ ਉਹਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆਈ। ਭਈ ਕੀ ਹੈ, ਆਵਾਜ਼ ਆਈ, ਸਤਨਾਮ ਸਤਨਾਮ ਸਤਨਾਮ। ਭਈ ਇਹ ਕੀ ਹੈ? ਗੁਰੂ ਪਾਤਸ਼ਾਹ ਜੀ ਰੋਮ ਰੋਮ ਦੇ ਵਿੱਚੋਂ ਕਹਿੰਦੇ ਹੁਣ ਤੋਂ ਜਿੱਥੇ ਮਰਜੀ ਇਹ ਟੂਟੀ ਆਪਣਾ ਕੰਨ ਜਿੱਥੇ ਗੁਰੂ ਨਾਨਕ ਦੇ ਕਿਤੇ ਸਪਰਸ਼ ਕਰਦਾ ਸੀ, ਉਹ ਚੋਂ ਸਤਨਾਮ ਦੀ ਹੀ ਆਵਾਜ਼ ਆ ਰਹੀ ਸੀ।